साल तरन के एसएमओ को पचास हजार रुपए की रिश्वत लेते विजिलेंस ने दबोचा तरन सिविल अस्पताल तरन के एसएमओ डॉक्टर कवलजीत सिंह को विजिलेंस ब्यूरो की टीम ने पचास हजार रुपए की रिश्वत लेते रंगे हाथों दबोच लिया इंस्पेक्टर शरणजीत सिंह की अगुवाई में विजिलेंस ब्यूरो की टीम ने एस के कार्यालय में छापेमारी कर रिश्वत के रूप में ली पचास हजार अस्पताल में चलाई जाती माजा कंटीन के ठेकेदार से एसएमओ डॉक्टर कवलजीत सिंह द्वारा वर्ष 2024 का ठेका बढ़ाने के एप्स पचास हजार रुपए की राशि मांगी जा रही थी संबंधित ठेकेदार एसएमओ से मिलकर कई बार निवेदन कर चुका है कि इतनी राशि नहीं दे सकते परंतु एसएमओ डॉक्टर कवलजीत सिंह द्वारा को बार-बार नोटिस भेजकर परेशान किया जाता था विजिलेंस ब्यूरो की टीम ने पचास हजार रुपए की राशि लेते एसएमओ डॉक्टर कवलजीत सिंह को रंगे हाथों काबू कर लिया उसके खिलाफ थाना विजिलेंस ब्यूरो अमृतसर में मुकदमा दर्ज कर उसकी चल अचल संपत्ति की जांच शुरू कर दी है आरोपित को वीरवार को अदालत में पेश किया जाएगा तलनतारन से सोनू फतेहाबाद की विशेष रिपोर्ट जी मसला है मेरा नाम तो रणजीत सिंह है जी मैं 25 27 साल पत्र का पत्रकार हूं जी और साफसफाई पत्रकार जी ने कोशिश की है जनवरी 23 में अपने बेटे के वास्ते मैं कंटीनी ली जी माज एंटरप्राइजेस पार्टनरशिप के ऊपर से वदी असंग ना दे वो जनवरी 23 का ठेका है दिसंबर में खत्म होना चाहिए मैं एसएमओ साहब को कह नवंबर के बीच भी ठेका बना दो मेनू काटा बोल दिया है ਪੂਰੇ ਬੱਲੇ ਇਹਨਾਂ ਨੇ ਮੈਨੂੰ 50000 ਰੁਪਏ ਦੇਣ ਨੂੰ ਕਿ ਤੇ ਬੜੀ ਮੁਸ਼ਕਲ ਨਾਲ ਬੜੀ ਤਰਲੇ ਕਰਾ ਕਰਕੇ ਇਹਨਾਂ ਨੇ ਮੈਨੂੰ ਮਤਲਬ ਉਹ ਠਿਕਾ ਵਧਾਤਾ ਮੈਨੂੰ ਨੀਮਾ ਤੇ ਆਰ ਬਤਾਇਆ ਜੋ ਨਿਯਮ ਬੰਦੇ ਸੀ 10% ਦੇ ਮਦਦਕ ਪੂਰੀ ਮੈਂ ਬਕਾਇਦਾ ਕਿਸ਼ਤਾਂ ਦੇ ਰਿਆ ਔਰ ਉਸ ਤੋਂ ਬਾਅਦ ਇਹਨਾਂ ਮੈਨੂੰ ਲਗਾਤਾਰ ਝੂਠੇ ਨੋਟਿਸ ਭੇਜਨੇ ਸ਼ੁਰੂ ਕਰਦੇ ਵੀ ਤੇਰੀ ਕੰਟੀਨ ਬੰਦ ਕਰਾ ਦੇਣੀ ਹੈ 50000 ਰੁਪਏ ਮੈਨੂੰ ਦੇਖੋ ਲੈਣਾ ਲੈਣਾ ਹੈ ਉਸ ਤੋਂ ਬਾਅਦ ਵੀ ਬੜੀਆਂ ਫਰਮੇਸ਼ਾਂ ਪਹੁੰਚੀਆਂ ਨੇ ਬੜੇ ਲੋਕਾਂ ਕੋਲ ਕੋਇਆ ਹੈ ਇਹਨਾਂ ਦੇ ਜਿਹੜੇ ਵਿਭਾਗ ਵਾਲੇ ਪਰ ਇਹ ਕਹਿੰਦੇ ਵੀ ਜਿਹੜੇ ਕੋ ਮਰਜ਼ੀ ਘਵ ਮੈਂ ਇਹਨਾਂ ਨੂੰ ਪਿਛਲੇ ਦਿਨ ਗਿਆ ਮੈਂ ਕਿਹਾ ਮੈਂ ਨਹੀਂ ਹੈਸੀਅਤ ਦਾ ਮਗ ਨਹੀਂ ਹੈਗਾ ਮੇਰੇ ਕੋ 25000 ਰੁਪਏ ਲੂ 25 ਦਿਨ ਗਿਆ ਇਹਨਾਂ ਨੂੰ ਬਸ ਜੁੜ ਗਏ 25000 ਮੈਨੂੰ ਲੈ ਲਓ ਕਿ ਚਲੋ ਕੋਈ ਗੱਲ ਨਹੀਂ ਚਲੋ ਤੁਸੀਂ ਬਤਾਇਆ ਵਾ ਬੰਦੇ ਕਿ ਬੱਚੇ ਰੋਟੀ ਲਈ ਗਏ ਕਿ ਕਹਿੰਦੇ 5000 ਤਾਂ ਕੱਟ ਲੈਣਾਂ ਦੀ ਉਸ ਤੋਂ ਬਾਅਦ ਇਹਦਾ ਲਿਆਇ ਸਸਤਾ ਬਣਿਆ ਮੈਂ ਕਿਹਾ ਬੰਦ ਕਰਾਓ ਜੀ ਕਹਿੰਦੇ ਵੀ 10000 ਰੁਪਏ ਦਾ ਲੱਗੂਗਾ ਜੀ ਵੱਖਰਾ ਤੇ ਅੱਜ ਮੈਂ ਫੇਰ ਇਹਨਾਂ ਨੂੰ ਕਿਹਾ ਮੈਂ ਕਿ ਮੈਂ ਕਿਹ ਰਸਤਾ ਬੰਦ ਕਰਾ ਦੋ ਕਹਿੰਦੇ ਮਿਸਤਰੀ ਕੋਲੋਂ ਲਓ 10000 ਰੁਪਏ ਦਿਓ ਤੇ ਮਿਸਤਰੀ ਨੂੰ ਪੈਸੇ ਦਿਓ ਤੇ ਮੈਂ ਰਸਤਾ ਮੈਂ 50000 ਰੁਪਏ ਭਾਜੀ ਕਰਕੇ ਮੈਂ ਗੱਲ ਕੀਤੀ ਮਿਜੀਲ ਉਸਲੇ ਨਾਲ ਉਹਨਾਂ ਆ ਕੇ ਦਿੰਦੇ ਫੱਲੇ 50000 ਰੁਪਏ ਰਿਸ਼ਤ ਲਏ ਨੇ ਮੇਰੇ ਕੋਲੋਂ ਬਾਕੀ ਕਾਵੇ ਜਲਦੀ ਪਈ ਕੀ ਮੰਗ ਹੁੰਦੀ ਸੀ ਕੀ ਕਰਦੇ ਮੰਗ ਕੀ ਕਰਦੇ ਕੋਈ ਨਹੀਂ ਜੀ ਮੇਰੀ ਮੰਗ ਕਾ ਦੀ ਇਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਇੱਕ ਨਾਮੀ ਪੱਤਰ ਕਰ 27 ਸਾਲ ਤੋਂ ਮੇਰਾ ਪੰਜਾਬ ਦੇ ਵਿੱਚ ਨਾਮ ਆ ਵੀ ਜੇ ਮੇਰੇ ਵਰਗੇ ਬੰਦੇ ਨੇ ਬਖਸ਼ਦਾ ਤਾਂ ਜਿੱਥੇ ਜਿਹੜੀ ਰੇੜੀਆਂ ਲਾਉਂਦੇ ਲੁਕਿੰਗ ਉਹਨਾਂ ਕੋਲ ਰਿਸ਼ਤ ਲੈਂਦਾ ਵਾ ਇਹਦੇ ਵੀਡੀਓ ਜਲਦੀ ਰਹੀਆਂ ਬੜੇ ਜਦੋਂ ਕਿ ਇਹ 2-2000 ਰੁਪਏ ਮੁਲਾਜ਼ਮਾਂ ਕੋਲ ਲੈਂਦਾ ਤਖਾਵਾ ਦਾ ਆ ਮੁਲਾਜ਼ਮਾਂ ਤਖਾਵਾ ਦੇ ਬਿਠੇ ਉਹਨੇ ਇੱਥੇ ਠੇਕੇ ਦੇ ਵਿੱਚ ਜਿਹੜੇ ਕੰਮ ਕਰਦੇ ਮੁਲਾਜ਼ਮਾਂ ਨੂੰ ਨਾਂ ਤੇ ਤਨਖਾਹਾਂ ਵੰਡੀਆਂ ਨੇ ਬਹੁਤ ਕੁਝ ਇੱਥੇ ਕੀਤਾ ਵਾ ਜਿਹੜੇ ਕਰਕੇ ਕੱਲ ਵੀ ਤ੍ਰਿਭੂਤ ਗਿਆ ਉੱਥੇ ਅਮਰਤ ਨੂੰ ਇਹਨੂੰ ਚੰਡੀਗੜ੍ਹ ਬੁਲਾਇਆ ਸੀ ਮਤਲਬ ਭ੍ਰਿਸ਼ਟਾਚਾਰ ਦੀ ਬੜੀ ਵੱਡੀ ਜੜ੍ਹ ਸੀ ਜੀ ਮੈਂ ਬੜੀ ਸ਼ਰਮ ਕੀਤੀ ਮੇਰਾ ਸ਼ਾਇਦ ਤੇ ਨਾਮ ਆ ਵੀ ਚੰਗੇ ਨਹੀਂ ਲਗੀ ਰਦਾ ਕਰਦੇ ਪਰ ਮੈਨੂੰ ਇਹਨੇ ਮਜਬੂਰ ਕਰਤਾ ਜੀ ਜਿਸ ਕਰਕੇ ਮੈਂ ਕਦਮ ਚੁੱਕਿਆ ਜੀ 50000 ਰੁਪਏ ਦੰਗੇ ਲਈ ਮੈਂ ਲੈ ਇਹਨੇ ਨੋਟ ਗਿਣ ਕੇ ਇਹ ਪਾਏ 50000 ਰੁਪਏ ਲੈਨੇ ਫਿਰ ਫੜਿਆ ਜੀ ਵੀ ਦੱਸ ਸਕਦਾ ਜੀ ਬਸ